ਰਣਜੀਤ ਸਟੱਡੀ ਚੈਨਲ ਉੱਪਰ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਪਹਿਲ ਯੋਜਨਾ ਦੇ ਤਹਿਤ। ਆਪਣੀ ਦੋ ਵੀਡੀਓ ਇਸ ਚੈਨਲ ਦੇ ਉੱਪਰ ਆ ਚੁੱਕੀਆਂ, ਤੁਸੀਂ ਪਹਿਲਾਂ ਵੀ ਦੇਖੀਆਂ ਹੋਣਗੀਆਂ। ਹਾਂਜੀ, ਇਸ ਦੇ ਵਿੱਚ ਇੱਕ ਨਵੀਂ ਵੱਡੀ ਅਪਡੇਟ ਲੈ ਕੇ ਆਏ ਆਂਗੇ। ਹਾਂਜੀ, ਜਿਨ੍ਹਾਂ ਨੇ ਵੀ ਹੁਣ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਦਿਓ ਤਾਂ ਕਿ ਸਭ ਤੋਂ ਪਹਿਲੀ ਜਿਹੜੀ ਜਾਣਕਾਰੀ ਤੁਹਾਨੂੰ ਮਿਲ ਸਕੇ। ਹਾਂਜੀ, ਆਪਾਂ ਪਹਿਲ ਯੋਜਨਾ ਤੇ ਜਿਹੜੀ ਵੀਡੀਓ ਲੈ ਕੇ ਆਏ ਸੀ, ਉਹਦੇ ਵਿੱਚ ਆਪਾਂ ਦੱਸਿਆ ਸੀ ਕਿ ਕਿਵੇਂ ਜਿਹੜੀਆਂ ਔਰਤਾਂ ਨੇ ਉਹ ਸਕੂਲ ਦੀ ਵਰਦੀ ਸਿਉਂ ਕੇ ਕਿਵੇਂ 35,000 ਰੁਪਏ ਮਹੀਨੇ ਉਹ ਕਮਾ ਸਕਦੀਆਂ ਨੇ ਤੇ ਇਹ ਸਕੀਮ ਜਿਹੜੀ ਕਿੱਥੇ ਚੱਲ ਰਹੀ ਹੈ, ਇਹ ਵੀ ਤੁਹਾਨੂੰ ਸਾਰਾ ਕੁਝ ਉਹ ਵੀਡੀਓ ਦੇ ਵਿੱਚ ਦੱਸਿਆ ਹੋਇਆ ਹੈਗਾ। ਹਾਂਜੀ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਸ ਯੋਜਨਾ ਦੇ ਤਹਿਤ ਅਸੀਂ ਜਿੱਦਾਂ ਤੁਹਾਡੇ ਸਾਰਿਆਂ ਦੇ ਕਮੈਂਟ ਆਏ ਸੀ ਪਿਛਲੀ ਵੀਡੀਓ ਦੇ ਵਿੱਚ, ਅਸੀਂ ਸਾਰੇ ਪੜ੍ਹੇ ਨੇ ਤੇ ਅਸੀਂ ਡੀਸੀ ਆਫਿਸ ਦੇ ਵਿੱਚ ਜਿਹੜੀ ਜਾ ਕੇ ਗੱਲ ਵੀ ਕੀਤੀ ਹੈ ਕਿ ਇਹ ਹਰ ਇੱਕ ਜ਼ਿਲ੍ਹੇ ਦੇ ਵਿੱਚ ਖੋਲ੍ਹਿਆ ਜਾਵੇ, ਕਿਉਂਕਿ ਸਾਨੂੰ ਵਾਰ-ਵਾਰ ਇਹੀ ਕਮੈਂਟ ਆ ਰਹੇ ਸੀ ਕਿ ਸਾਡੇ ਜ਼ਿਲ੍ਹੇ ਵਿੱਚ ਕਦੋਂ ਖੁੱਲੂਗਾ, ਸਾਡੇ ਸ਼ਹਿਰ ਵਿੱਚ ਕਦੋਂ ਖੁੱਲੂਗਾ। ਤਾਂ ਇੱਥੇ ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਸ਼ਹਿਰਾਂ ਦੇ ਵਿੱਚ ਖੁੱਲ੍ਹਣੇ ਆ। ਤਾਂ ਪਰ ਇਹਦੇ 'ਚ ਇੱਕ ਛੋਟੀਆਂ-ਮੋਟੀਆਂ ਜਿਹੜੀਆਂ ਦਿੱਕਤ ਆ ਰਹੀਆਂ ਨੇ, ਉਹ ਇਹ ਹੈ ਕਿ ਜਿਹੜੇ ਪਹਿਲਾਂ ਕੰਮ ਕਰ ਰਹੇ ਸੀ ਤਾਂ ਉਹਨਾਂ ਨੇ ਥੋੜ੍ਹਾ ਜਿਹਾ ਇਸ ਚੀਜ਼ ਦਾ ਸਰਕਾਰ 'ਤੇ ਪ੍ਰੈਸ਼ਰ ਬਣਾਇਆ ਹੋਇਆ ਕਿ ਅਸੀਂ ਪੂਰੇ 10 ਸਾਲ ਤੋਂ ਕੰਮ ਕਰ ਰਹੇ ਹਾਂ, ਪਹਿਲਾਂ ਸਾਨੂੰ ਜਿਹੜਾ ਕੰਮ ਉਹਦੇ ਵਿੱਚ ਪਹਿਲ ਦਿੱਤੀ ਜਾਵੇ, ਫਿਰ ਬਾਅਦ 'ਚ ਦੂਜਿਆਂ ਨੂੰ ਵਿਚਾਰਿਆ। ਤਾਂ ਸਰਕਾਰ ਇਸ ਕੰਮ 'ਤੇ ਵਿਚਾਰ ਕਰ ਰਹੀ ਆ, ਕਿਉਂਕਿ ਉਹ ਵੀ ਪਿਛਲੇ 10 ਸਾਲਾਂ ਤੋਂ ਇਹ ਕੰਮ ਕਰ ਰਹੇ ਨੇ। ਹਾਂਜੀ, ਇਸ ਸਕੀਮ ਦੇ ਤਹਿਤ ਸਾਨੂੰ ਕਾਫੀ ਫੋਨ ਕਾਲਸ ਵੀ ਆਈਆਂ ਤੇ ਕਾਫੀ ਜਿਹੜੇ ਮੈਸੇਜ ਵੀ ਆਏ ਨੇ। ਹਾਂਜੀ, ਕੁਛ ਕਾਫੀ ਜਿਹੜੇ ਨੈਗੇਟਿਵ ਬੰਦੇ ਨੇ, ਉਹ ਇਹ ਵੀ ਕਹਿ ਰਹੇ ਨੇ ਕਿ ਵੀਡੀਓ ਫੇਕ ਆ। ਉਹਦੇ ਲਈ ਅਸੀਂ ਇੱਕ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਤਾਂ ਇਸ ਵੀਡੀਓ ਨੂੰ ਜ਼ਰੂਰ ਦੇਖਣਾ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਇੱਕ ਪਹਿਲ ਨਾਮ ਦੀ ਸਕੀਮ ਹੈ, ਪਹਿਲ। ਉਹ ਚ ਕੀ ਕੀਤਾ, ਪਿੰਡ ਹੈ, ਉੱਥੇ ਅਸੀਂ ਇੱਕ ਸਟੋਰ ਬਣਾਤਾ ਤੇ ਨਾਲ ਸਿਲਾਈ ਮਸ਼ੀਨਾਂ ਰੱਖਤੀਆਂ, ਲਗਭਗ 100 ਲੇਡੀਜ਼ ਦਾ ਗਰੁੱਪ ਬਣਾਤਾ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਉਹ ਲੇਡੀਜ਼ ਸਿਉਂ ਰਹੀਆਂ ਨੇ। ਉਹ ਕੱਪੜਾ ਆਪਣੇ ਘਰੇ ਵੀ ਲੈ ਕੇ ਜਾ ਸਕਦੇ ਨੇ, ਮਸ਼ੀਨ ਆਪਣੇ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਤੇ ਬਾਅਦ ਚ ਜਮ੍ਹਾਂ ਕਰਾ ਦੇਣ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਪਹਿਲੇ ਸਾਲ ਦਾ ਉਹਨਾਂ ਦਾ ਟਰਨਓਵਰ 1.5 ਕਰੋੜ ਰੁਪਈਆ, ਯਾਨੀ ਕਿ ਹਰ ਇੱਕ ਲੇਡੀ ਨੇ 1.5 ਲੱਖ ਰੁਪਈਆ ਕਮਾ ਲਿਆ। ਹੁਣ ਸਾਨੂੰ ਅੱਜ ਜਿਹੜੀ ਰਿਪੋਰਟ ਦਿੱਤੀ ਹੈ ਡੀਸੀ ਸੰਗਰੂਰ ਨੇ ਕਿ ਹੁਣ 25 ਪ੍ਰਾਈਵੇਟ ਸਕੂਲਾਂ ਨੇ ਵੀ ਆਪਦੇ ਆਰਡਰ ਦਿੱਤੇ ਵਰਦੀਆਂ ਸਿਉਣ ਦੇ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਕੋਲੇ ਦੇ ਰਹੇ ਹਾਂ। ਜਦੋਂ ਤੱਕ ਕੋਈ ਕਿਸਾਨ ਜਾਂ ਕੋਈ ਮਜ਼ਦੂਰ ਜਾਂ ਕੋਈ ਮੁਲਾਜ਼ਮ ਉਹ ਆਪਣੀ ਡਿਊਟੀ ਕਰਕੇ ਆਪਣਾ ਖੇਤੋਂ ਜਾਂ ਆਪਣਾ ਦਿਹਾੜੀ ਤੋਂ ਵਾਪਸ ਆਵੇ ਘਰੇ, ਆਉਂਦਿਆਂ ਨੂੰ ਉਹਦੇ ਵਾਈਫ ਉਹਦੀ ਜਾਂ ਉਹਦੀ ਪਰਿਵਾਰ ਦੇ ਵਿੱਚੋਂ ਕੋਈ ਮਹਿਲਾ ਘੱਟੋ ਘੱਟ 800, 1000 ਰੁਪਏ ਦੀ ਦਿਹਾੜੀ ਕਮਾ ਚੁੱਕੀ ਹੋਵੇ ਤਾਂ ਡਿਪੈਂਡੇਬਿਲਟੀ ਘਟ ਜਾਂਦੀ ਹੈ। ਸੋ ਅਸੀਂ ਇਹ ਬਹੁਤ ਕਾਮਯਾਬ ਪ੍ਰੋਜੈਕਟ ਹੈ। ਵਿੱਚ ਪੁਲਿਸ ਦੀਆਂ ਵਰਦੀਆਂ ਵੀ ਆਉਣਗੀਆਂ, ਸਿਕਿਉਰਿਟੀ ਦੀਆਂ ਵਰਦੀਆਂ ਵੀ, ਪ੍ਰਾਈਵੇਟ ਸਿਕਿਉਰਿਟੀ ਜਿਹੜੀ ਲੱਗੀ ਹੈ ਬੈਂਕਾਂ 'ਚ, ਉਹ ਜਿੰਨੇ ਵੀ ਵਰਦੀਆਂ ਨਾਲ ਸੰਬੰਧਿਤ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਭਾਵੇਂ ਪ੍ਰਾਈਵੇਟ ਨੇ, ਕਿ ਸਾਡੇ ਤੋਂ ਸਿਲਾਓ। ਤੇ ਨਾਲ ਕੱਲਾ ਇਹ ਨਹੀਂ ਹੈਗਾ ਕੱਲੀਆਂ ਵਰਦੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ ਬਣਾਉਣ ਦੀਆਂ ਛੋਟੇ ਛੋਟੀਆਂ ਮਸ਼ੀਨਾਂ, ਬਹੁਤ ਕੁਝ ਹੈ ਜੋ ਲੇਡੀਜ਼ ਘਰੇ ਬਹਿ ਕੇ ਕਰ ਰਹੀਆਂ ਨੇ ਕੰਮ ਤੇ ਨਾਲ ਨਾਲ ਪੈਸੇ ਆ ਰਹੇ ਨੇ। ਤੇ ਬੜੀ ਵਧੀਆ ਸਕੀਮ ਹੈ, pahal scheme ਹੈ।
ਉਪਰਾਲੇ ਨਾਲ ਜੋ ਪਹਿਲ ਹੌਜ਼ਰੀ ਦਾ ਕੰਮ ਸਟਾਰਟ ਕੀਤਾ ਜੀ, ਅਸੀਂ ਜਿਹੜੀਆਂ ਘਰ ਬੈਠੀਆਂ ਬੇਰੁਜ਼ਗਾਰ ਲੇਡੀਜ਼ ਸੀਗੀਆਂ, ਉਹਨਾਂ ਨੂੰ ਕੰਮ ਮਿਲਿਆ ਜੀ ਤੇ ਅਸੀਂ ਆਪਣਾ ਜੀਵਨ ਪੱਧਰ ਉੱਚਾ ਚੱਕਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਤੇ ਸਾਰੀਆਂ ਭੈਣਾਂ ਨੂੰ ਇਹਦੇ ਨਾਲ ਬਹੁਤ ਵਧੀਆ ਕੰਮ ਮਿਲਣ ਦੇ ਨਾਲ ਭੈਣਾਂ 'ਚ ਉਤਸ਼ਾਹ ਵੀ ਬਹੁਤ ਹੈ ਕਿ ਉਹ ਜਿਹੜੀਆਂ ਵਰਦੀਆਂ ਬਣਾ ਰਹੀਆਂ ਨੇ, ਆਪਦੇ ਬੱਚਿਆਂ ਵਾਸਤੇ ਸਿਲਾਈ ਕਰ ਰਹੀਆਂ ਨੇ, ਤੇ ਉਹ ਚੰਗੇ ਤੋਂ ਚੰਗੀ ਤਰ੍ਹਾਂ ਇਸ ਵਰਦੀਆਂ ਨੂੰ ਸਿਲਾਈ ਕਰਕੇ ਆਪਦੀ ਪਹਿਲ ਹੌਜ਼ਰੀ ਨੂੰ ਹੋਰ ਵੀ ਜ਼ਿਆਦਾ ਸਫਲ ਕਰਨਗੇ।